ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindetsinghchauhan Jassi Pawali। ਤੁਹਾਨੂੰ ਅੱਜ ਮੇਰੇ ਚਾਚਾ ਜੀ ਦੇ ਪਿੰਡ ਜੱਸੀ ਪਵਾਲੀ ਤੋਂ ਮਿਲਾਉਣੇ ਆਪਾਂ ਉਹਨਾਂ ਨਾਲ। ਤੇ ਉਹਨਾਂ ਨੇ ਮੰਨ ਲਾ ਕਾਫੀ ਲੰਮੇ ਚਿਰ ਨਸ਼ਾ ਖਾਧਾ, ਨਸ਼ਾ ਵੀ ਖਾਧਾ ਪੋਸਤ ਬਹੁਤ ਜ਼ਿਆਦਾ, ਤੇ ਹੁਣ ਕਈ ਸਾਲ ਹੋ ਗਏ ਉਹਨਾਂ ਨੂੰ ਪੋਸਤ ਛੱਡਿਆਂ ਨੂੰ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਕਈ ਵੀਰ ਕਹਿ ਦਿੰਦੇ ਆ ਵੀ ਨਸ਼ਾ ਛੁੱਟਦਾ ਨਹੀਂ, ਐ ਨਹੀਂ ਹੁੰਦਾ ਨਾ, ਛੱਡਣ ਵਾਲਾ ਹੋਵੇ ਬੰਦਾ ਛੱਡ ਜਾਂਦਾ। ਤੇ ਸਾਡੇ ਚਾਚਾ ਜੀ ਫੋਰਡ ਮੰਨ ਲਾ ਵੀ ਸਾਰਾ ਕੰਮ ਕੀਤਾ ਇਹਨਾਂ ਨੇ, ਹਨਾ, ਕਰਦੇ ਆ ਖੇਤੀ ਦਾ ਜਿੰਨਾ ਹੁੰਦਾ, ਮਿਸਤਰੀਆਂ ਨਾਲ ਵੀ ਜਾਂਦੇ ਆ ਦਿਹਾੜੀ ਮੰਨ ਲਾ ਠੇਕੇ ਤੇ, ਸਾਰਾ ਕਰਦੇ ਇੱਟਾਂ ਦਾ ਲੈ ਕੇ, ਹਨਾ। ਵੀ ਸਾਡੇ ਪਿੰਡ ਚੋਂ ਫੁੱਲ ਕੰਮ ਵਾਲੇ ਗਿਣੇ ਜਾਂਦੇ ਆ, ਵੀ ਤਾਂ ਜੋ ਇਹਨਾਂ ਨੂੰ ਫੋਰਡ ਫੋਰਡ ਕਹਿੰਦੇ ਆ ਪਿੰਡ 'ਚ। ਤੇ ਆਪਾਂ ਗੱਲਬਾਤ ਕਰਦੇ ਆ। ਹੋਰ ਚਾਚਾ ਜੀ ਠੀਕ ਹੋ?
ਹਾਂ ਹਾਂ ਜੀ, ਠੀਕ ਹੈ, ਵਧੀਆ।
ਵਧੀਆ, ਕਾਇਮ ਆ ਸਿਹਤ?
ਹਾਂ ਜੀ, ਪੂਰੀ ਕਾਇਮ ਹੈ।
ਤੇ ਆਪਾਂ ਵੀ ਨਸ਼ਾ ਕਰਦੇ ਸੀ ਨਾ ਪੋਸਤ ਦਾ?
ਹਾਂ ਹਾਂ, ਬਹੁਤ ਕਰਿਆ ਜੀ, ਵਾਧੂ।
ਕਿੰਨਾ ਚਿਰ ਆ?
ਬਾਰਾਂ ਤੇਰਾਂ ਸਾਲ ਖਾਧਾ ਜੀ ਪੂਰਾ, ਪੂਰੇ ਸ਼ਹਿਰ ਦਾ।
ਹਾਂ, ਤੇ ਕਿੰਨੀ ਕਿੰਨੀ ਕੁ ਉਮਰ ਚ ਲੱਗੇ ਤੁਸੀਂ?
ਮੈਂ ਵੀਹ ਵੀਹ ਸਾਲ ਦੀ ਉਮਰ ਸੀ।
ਵੀਹ ਸਾਲ ਦੀ ਚ, ਅੱਛਾ।
ਹਾਂ ਜੀ, ਹਾਂ।
ਤੇ ਕਿੰਨ ਵੀਹ ਕਿੰਨਾ ਚਿਰ ਖਾਧਾ ਫਿਰ ਤੁਸੀਂ?
ਤੇ ਆਹ ਦੇਖ ਲਓ, ਉਦੋਂ ਬਾਅਦ ਹੁਣ ਮੈਨੂੰ ਸੱਠ ਦੀ ਹੋ ਗਈ ਮੇਰੀ ਉਮਰ, ਸੱਠ ਹਜ਼ਾਰ।
ਹੈਂ, ਸੱਠ ਦੀ?
ਹਾਂ
ਵੀਹ ਸਾਲ ਦਾ ਮੰਨ ਲਾ ਵੀਹ ਸਾਲ ਨਸ਼ਾ ਖਾਧਾ ਤੇ ਵੀਹ ਸਾਲ ਹੋ ਗਏ ਛੱਡੇ ਨੂੰ, ਹਨਾ?
ਹਾਂ ਹਾਂ ਹਾਂ, ਵੀਹ ਸਾਲ ਖਾਧਾ।
ਹੋ ਗਏ ਹੋਣਗੇ ਪੰਦਰਾਂ ਵੀਹ ਸਾਲ ਤਾਂ ਨਾ।
ਹਾਂ ਹਾਂ ਹਾਂ, ਹੋ ਗਏ ਹੋਣੇ, ਹਾਂ ਹੋ ਗਏ ਹੋਣਗੇ ਜੀ।
ਤੇ ਕਿੰਨਾ ਕੁ ਪੋਸਤ ਖਾਂਦੇ ਦੱਸੋ ਤੁਸੀਂ ਇਹਨਾਂ ਨੂੰ ਲੋਕਾਂ ਨੂੰ
ਉਹ ਤਾਂ ਮੈਂ ਕਿੱਲੋ ਦਾ ਮਤਲਬ ਖਾ ਹੀ ਜਾਂਦਾ ਹੁਣ ਨਾ, ਮਾੜਾ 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 ਹਾਂ ਕਰਦੇ ਕਰਦੇ ਕਿੱਲੋ ਦਾ ਮਾਜ ਨਹੀਂ ਕੁਛ ਨਹੀਂ।
ਮਹੀਨੇ ਦਾ? ਹਾਂ, ਤੇ ਮੰਨ ਹਾਂ, ਤੇ ਕੰਮ ਧੰਦਾ ਪੂਰਾ ਕਰਦੇ ਫਿਰ? ਹਾਂ
ਕੰਮ ਹੁਣ ਵੀ ਆਪਾਂ ਹੁਣ ਛੱਡਿਆ ਕਈ ਸਾਲ ਹੋ ਗਏ, ਜਿੱਥੇ ਮਰਜ਼ੀ ਲਾ ਦਿਓ।
ਹਾਂ। ਤੇ ਫਿਰ ਤੁਸੀਂ ਜਦੋਂ ਇਹ ਮੰਨ ਲਾ ਪੋਸਤ ਛੱਡਿਆ ਨਾ, ਕਿਉਂ ਛੱਡਿਆ ਫਿਰ?
ਇਹ ਮੈਨੂੰ ਡਾਕਟਰਾਂ ਦਾ ਵੀ ਤੂੰ ਹੁਣ ਉਹ ਅੱਖਾਂ ਤੋਂ ਦਿਸਣੋਂ ਹਟ ਜੂ ਤੈਨੂੰ, ਹਾਂ ਵੀ ਤੂੰ ਇਹ ਨਸ਼ਾ ਛੱਡ ਦੇ, ਚੰਗਾ ਰਹੇਗਾ, ਤੈਨੂੰ ਕਿਸੇ ਨੇ ਸਿਆਣਨਾ ਨਹੀਂ, ਬੱਚਾ ਇੱਕੋ ਹੀ, ਪਤਾ ਨਹੀਂ ਹੁੰਦਾ ਬੱਚਿਆਂ ਦਾ।
ਅੱਖਾਂ ਤੋਂ? ਅੱਛਾ ਅੱਛਾ ਅੱਛਾ।
ਮੈਂ ਜੀ ਪਏ ਪਏ ਨੇ ਤੇ ਉਹ ਵਾਲਾ ਕੀ ਪ੍ਰੋਬਲਮ ਆ ਤੈਨੂੰ?
ਹੂੰ।
ਮੈਂ ਆਖਿਆ ਜੀ ਮੈਨੂੰ ਟੱਟੀਆਂ ਰੁਕਣੀਆਂ ਚਾਹੀਦੀਆਂ, ਹੋਰ ਕੁਛ ਨਹੀਂ ਪਰਵਾਹ ਮੈਨੂੰ।
ਅੱਛਾ ਅੱਛਾ
ਉਹ ਆਂਹਦੇ ਮੇਰੀ ਜ਼ਿੰਮੇਵਾਰੀ ਹੈ, ਜੇ ਟੱਟੀਆਂ ਦਾ ਜਾਂ ਤਾਂ ਹੱਡ ਪੈਰ ਦੁਖੇ ਤੇ ਆਹ ਅੱਡੇ ਵਾਲਾ ਬੰਤ,
ਅੱਛਾ। ਕਿਹੜਾ? ਹੂੰ। ਬੰਤ ਅੱਡੇ ਵਾਲਾ, ਫੂਸ ਮੰਡੀ ਵਾਲਾ?
ਹਾਂ ਫੂਸ ਮੰਡੀ ਵਾਲਾ, ਹਾਂ ਹਾਂ ਪੰਮੇ ਦਾ ਡੈਡੀ, ਹਾਂ ਉਹਨੇ ਟੀਕਾ ਲਾਤਾ, ਗੋਲੀਆਂ ਦੇਤੀਆਂ ਹੱਡ ਪੈਰ ਦੀਆਂ, ਕੁਛ ਨਹੀਂ ਹੋਇਆ।
ਹਾਂ, ਉਹ ਪੰਮੇ ਦਾ ਡੈਡੀ। ਹਾਂ, ਬੰਦਾ ਬਹੁਤ ਨਰਮ ਸੀ ਬੰਤ। ਹੂੰ ਹੂੰ
ਮੈਂ ਦੂਜੇ ਦਿਨ ਆਂਹਦਾ ਕਿਵੇਂ ਆ? ਮੈਂ ਠੀਕ ਹੈ ਜੀ।
ਹੂੰ।
ਆਂਹਦਾ ਫਿਰ ਤੀਜੇ ਦਿਨ ਆਂਹਦਾ ਕਿਵੇਂ ਆ? ਮੈਂ ਟੱਲੀ ਹੈ।
ਹਾਂਜੀ।
ਆਂਹਦਾ ਟੱਲੀ ਰਹੇਗਾ, ਇਸ ਤੋਂ ਬਾਅਦ ਬੋਤਲ ਲਾਉਂ ਤੇਰੀ ਤਾਕਤ ਵਾਲੀਆਂ।
ਅੱਛਾ
ਮੈਂ ਸਰੀਰ ਕੰਮ ਦਾ ਆਂਹਦਾ ਕਮਜ਼ੋਰੀ ਕਰਕੇ ਕੰਮ ਰਿਹਾ। ਮੈਂ ਠੀਕ ਆ ਜੀ, ਹੋਰ ਕੋਈ ਦੁੱਖ ਮੈਂ ਨਾ ਜਮਾ ਨਹੀਂ ਜੀ।
ਅੱਛਾ। ਹੂੰ ਹੂੰ।
ਉਹਦੇ ਬਾਅਦ ਬਈ ਬਸ ਉਹਦੇ ਬਾਅਦ ਆਪਾਂ ਨੇ ਨਹੀਂ, ਉਹਨੇ ਬਸ ਪੰਜ ਚਾਰ ਦਿਨ ਖਵਾਈ ਹੈ।
ਕਿੰਨਾ ਚਿਰ ਦਵਾਈ ਖਵਾਈ ਫਿਰ ਉਹਨੇ ਤੁਹਾਨੂੰ? ਪੰਜ ਚਾਰ ਦਿਨ। ਤੇ ਫਿਰ ਤੁਸੀਂ ਕਿੰਨਾ ਚਿਰ ਤੋਂ ਕੰਮ ਕਰਨ ਲੱਗ ਗਏ ਸੀ?
ਹਾਂ, ਮੈਂ ਤੀਜੇ ਚੌਥੇ ਦਿਨ ਚੱਲ ਪਿਆ, ਹਾਂ ਕੰਮ ਕਰਨ ਲੱਗ ਗਿਆ।
ਕੰਮ ਕਰਨਾ ਨੀਂਦ ਨੂੰਦ ਆ ਜਾਂਦੀ ਹੈ?
ਹਾਂ ਹਾਂ, ਨੀਂਦ ਪੂਰੀ।
ਅੱਛਾ, ਤੇ ਹੁਣ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੋਵੇ?
ਨਾ ਨਾ, ਹੁਣ ਤਾਂ ਕੋਈ ਨਹੀਂ ਜੀ, ਜਮ ਡੱਕਾ ਨਹੀਂ।
ਡੱਕਾ ਹੈਂ।
ਹਾਂ, ਹੁਣ ਆਪਣੇ ਵੀ ਉੱਥੇ ਵੇਖ ਪਾਈਪਾਂ ਪੂਪਾਂ ਮਿੱਟੀ ਪਾਈ ਦੀਆਂ ਇਕੱਲੇ ਹੀ।
ਹਾਂ, ਤੇ ਕੰਮ ਤਾਂ ਤੁਸੀਂ ਬਹੁਤ ਕਰਦੇ ਰਹੇ ਹੋ ਹਨਾ।
ਹਾਂ ਹਾਂ ਜੀ, ਹਾਂ।
ਤੇ ਲੋਕ ਇਹ ਕਹਿੰਦੇ ਵਿੱਚ ਜੀ ਵੀ ਸਾਡੀ ਤਾਂ ਮਜਬੂਰੀ ਆ, ਨਸ਼ਾ ਦਰੰਗ ਹੋ ਜੂ, ਇਹ ਗੱਲਾਂ ਸੱਚ ਆ ਕਿ ਐਵੇਂ ਆ ਵੀ ਛੱਡ ਕੇ?
ਐਵੇਂ ਮਾਰੀ ਜਾਂਦੇ ਜੀ, ਮਨ ਨਹੀਂ ਮਾਰਦੇ, ਮਨ ਮਾਰੋ ਕੁਛ ਨਹੀਂ ਹੁੰਦਾ ਬੰਦੇ ਨੂੰ ਕਿਰਪਾ ਵੀ।
ਹਾਂ, ਵੈਸੇ ਮੈਂ ਤੁਹਾਨੂੰ ਇੱਕ ਗੱਲ ਮੈਂ ਵੀ ਦੱਸਦਾ ਵੀ ਜਿਹੜਾ ਨਸ਼ਾ ਹੁੰਦਾ ਨਾ, ਇਹਦਾ ਦਰੰਗ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ।
ਹਾਂ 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 ਹਾਂ, ਠੀਕ ਹੈ ਜੀ।
ਜਿਹੜਾ ਨਸ਼ਾ ਕਰਦੇ ਆ ਉਹਨਾਂ ਨੂੰ ਜ਼ਿਆਦਾ ਦਰੰਗ ਹੋਣ ਦੇ ਚਾਂਸ ਹੁੰਦੇ ਆ।
ਹਾਂ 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 ਹਾਂ, ਹੁੰਦੇ ਆ ਬਿਲਕੁਲ।
ਹੈਂ, ਮੰਨ ਲਾ ਤੇ ਇਹ ਤਾਂ ਕਿਵੇਂ ਪੁਰਾਣੀਆਂ ਰੀਤਾਂ ਬਣਾਈਆਂ।
ਹਾਂ ਜੀ, ਹਾਂ
ਪਹਿਲਾਂ ਵੈਦ ਕੀ ਸੀ ਨਾ, ਸਾਡੇ ਕੋਲੇ ਦਵਾਈਆਂ ਹੀ ਦੋ ਸੀ, ਫੀਮ ਇੱਕ ਦਵਾਈ ਇੱਕ ਸੀ ਫੀਮ, ਮੰਨ ਲਓ ਪੋਸਤਾ ਇਹ ਚੋਂ ਨਿਕਲਿਆ ਨਾ।
ਹਾਂ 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 ਹਾਂ, ਠੀਕ ਹੈ। ਠੀਕ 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 ਹੈ। ਹਾਂ ਹਾਂ, ਇਸੇ ਚੋਂ ਨਿਕਲਦਾ ਜੀ।
ਜਦੋਂ ਮੰਨ ਲਾ ਕਿਸੇ ਨੂੰ ਕੋਈ ਖੰਘ ਜ਼ੁਕਾਮ ਲੱਗਦੀ ਵੈਦ, ਤਾਂ ਦੋ ਚਾਰ ਦਿਨ ਉਹ ਪਿਓਰ ਫੀਮ ਹੁੰਦੀ, ਉਹ ਦੇ ਦਿੰਦੇ ਬੱਚੇ ਨੂੰ, ਬੁੜੇ ਨੂੰ।
ਹੂੰ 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 ਹਾਂ ਹਾਂ, ਠੀਕ ਠੀਕ ਹੈ।
ਉਹ ਵੈਸੇ ਹੀ ਬੁਖਾਰ ਨੇ ਬਹੱਤਰ ਘੰਟਿਆਂ ਬਾਅਦ ਕਿਸੇ ਵੀ ਬਿਮਾਰੀ ਨੇ ਮੁੜਨਾ ਹੁੰਦਾ, ਮੁੜ ਜਾਂਦੀ ਸੀ ਹਨਾ।
ਹੂੰ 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 ਆਉਂਦਾ ਜੀ, ਹਾਂ।
ਲੋਕਾਂ ਨੇ ਇਹ ਬਣਾ ਲਿਆ ਜੀ ਕਿ ਫੀਮ ਦੇ ਫਾਇਦੇ ਹੀ ਵਾਲੇ ਆ।
ਹੂੰ ਹੂੰ ਹਾਂ ਜੀ।
ਇੱਕ ਬੰਦੇ ਨੇ ਮੇਰੇ ਨਾਲ ਮੰਨ ਲਾ ਵੀ ਜਿਹੜਾ ਹੋ ਗਈ ਇੱਕ, ਉਹ ਐਵੇਂ ਪ੍ਰਚਾਰ ਕਰਦਾ ਫਿਰਦਾ ਜੀ ਫੀਮ ਦੇ ਫਾਇਦੇ ਵਾਲੇ ਆ।
ਹੂੰ ਹਾਂ ਹਾਂ ਹਾਂ
ਪਤੰਦਰੋਂ ਤੁਸੀਂ ਦੇਖੋ, ਜਿਹੜੇ ਫੀਮ ਨਾਲ ਤਾਂ ਬਾਹਲੇ ਨੁਕਸਾਨ ਆ ਬੰਦੇ ਨੂੰ, ਹੈਂ, ਜਿੰਨੇ ਫੀਮ ਦੇ ਨੁਕਸਾਨ ਆ ਨਾ, ਮੰਨ ਲਾ ਫੀਮ ਖਾਣ ਨਾਲ ਬੰਦਾ ਸਭ ਤੋਂ ਪਹਿਲਾਂ ਤਾਂ ਨਮਰਦੀ ਹੋ ਜਾਂਦਾ ਬਾਈ।
ਹਾਂ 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 ਜੀ, ਹਾਂ। ਹੂੰ ਹਾਂ, ਹੋ ਜਾਂਦਾ, ਠੀਕ ਹੈ ਜੀ।
ਜਦੋਂ ਬੰਦਾ ਨਮਰਦ ਹੋ ਗਿਆ, ਪਿੱਛੇ ਕੀ ਰਹਿ ਗਿਆ ਬਾਈ ਯਾਰ, ਹੈਂ?
ਹੂੰ ਹੂੰ ਪਿੱਛੇ ਰਹਿ ਗਏ, ਹਾਂ ਬਿਲਕੁਲ।
ਪਿਓਰ ਫੀਮ ਖਾ ਮੰਨ ਲਾ ਜਿਹੜੇ ਆਂਦੇ ਪਿਓਰ ਖਾਣ ਨਾਲ, ਉਦੋਂ ਬਾਅਦ ਕੰਮ ਤੇ ਰਹੀ ਗੱਲ ਫੀਮ ਕਿਹੜਾ ਬਾਈ ਚਿੱਟੇ ਤੋਂ ਘੱਟ ਹੈ?
ਹਾਂ ਹਾਂ ਜੀ, ਹਾਂ ਹਾਂ, ਨਹੀਂ ਨਹੀਂ, ਘੱਟ ਨਹੀਂ, ਸਹੀ ਹੈ ਜੀ, ਬਿਲਕੁਲ।
ਹੈਂ, ਘੱਟ ਹੈ ਮੰਨਦਾ ਤੂੰ ਚਾਚਾ?
ਨਾ ਨਾ ਨਾ।
ਫੀਮ ਵੀ ਤੇਈ ਸੌ ਨੂੰ ਤੋਲਾ ਤੇ ਚਿੱਟਾ ਵੀ ਦੋ ਸੌ ਨੂੰ ਗ੍ਰਾਮ ਹੈ।
ਹੂੰ ਹਾਂ, ਹੈਗੀ ਆ ਬਿਲਕੁਲ। ਹੂੰ ਬਿਲਕੁਲ।
ਗੱਲ ਐ ਵੀ ਵੀ ਚਿੱਟੇ ਨਾਲ ਮਰ ਕੇ ਖੜਾ ਛੁੱਟ ਜਾਂਦਾ, ਜਿਹੜੀ ਜ਼ਮੀਨ ਜਾਇਦਾਦ ਆ ਉਹ ਪਿੱਛੇ ਬੱਚਿਆਂ ਲਈ ਬਚ ਜਾਂਦੀ ਆ, ਫੀਮ ਛੱਡਦੀ ਕੁਛ ਨਹੀਂ।
ਹਾਂ ਹਾਂ ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ।
ਫੀਮ ਨੇ ਤਾਂ ਤੁਹਾਨੂੰ ਪਤਾ ਹੀ ਆ, ਤੂੰ ਆਪ ਹੀ ਦੇਖਿਆ ਨਾ ਇਹੋ ਜਿਹੇ ਘਰ ਚਾਚਾ ਜਿਹੜੇ ਦੋ ਦੋ ਹਜ਼ਾਰ ਹਜ਼ਾਰ ਕਿੱਲੇ ਵਾਲੇ ਬੰਦੇ ਸੀ, ਤੂੰ ਜਾਣਦਾ ਹੀ ਆ ਨਾ, ਤੇਰੀਆਂ ਰਿਸ਼ਤੇਦਾਰੀਆਂ 'ਚ ਵੀ ਆ, ਕਿਵੇਂ ਉਹਨਾਂ ਨੇ ਵੀ ਪਨਾਹ ਕਰਤੀ ਵੀ ਆਪਣੀ ਸਾਰੀ ਜ਼ਮੀਨ ਫੀਮ ਪਿੱਛੇ ਵੇਚਤੀ ਆ।
ਹਾਂ ਹਾਂ ਹਾਂ, ਦੇਖਿਆ ਬਿਲਕੁਲ। ਹੂੰ ਹਾਂ ਹਾਂ ਹਾਂ, ਜਾਂਦੇ ਰਹਿੰਦੇ ਸੀ, ਹਾਂ ਬਿਲਕੁਲ। ਹੂੰ ਹੂੰ ਕਰਤੀ ਬਿਲਕੁਲ। ਹੂੰ ਹੂੰ ਫੇਰ ਤੇਰੀ ਮਾਸੀ ਆਦੀ ਦਿਲ ਨੂੰ ਠੋਕਰ ਲਾ, ਛੱਡੇਗਾ ਤਾਂ ਜਮਾਂ ਨੇੜੇ ਨਾ ਜਾਈਂ ਤੇ ਕੋਈ ਵਹਿਮ ਨਾ ਕਰੀਂ।
ਹਾਂ, ਹੂੰ ਹੂੰ ਹਾਂ, ਫਿਰ ਗੱਲ ਤਾਂ ਉਹੀ। ਹਾਂ, ਵਹਿਮ ਤਾਂ ਕਰਨਾ ਨਹੀਂ ਚਾਹੀਦਾ।
ਹਾਂ, ਫਿਰ ਮੈਂ ਪਏ ਪਏ ਨੇ ਉਹਦਾ ਦੇਖਿਆ, ਸੋਚਿਆ, ਬਸ ਵੀ ਮੈਂ ਕਿ ਮਨ ਮਾਰ ਲਿਆ ਆਪਦਾ, ਬਸ ਮਨ ਮਾਰ ਲਿਆ।
ਹੂੰ, ਹਾਂ ਹਾਂ ਹਾਂ
ਫਿਰ ਰੱਬ ਤੇ ਡੋਰੀ ਰੱਖਤੀ।
ਹਾਂ ਹਾਂ,
ਫਿਰ ਆ ਫਿਰਦੇ ਆ ਲਹਿਰਾਂ ਮਾਰਦੇ ਨਹੀਂ ਅੱਗੇ ਤੇਰਾ ਕਿਉਂ ਦੇ ਭਤੀਜਾ ਪੰਜ ਸੌ ਦੇ ਦੇ।
ਨਹੀਂ ਹੁੰਦਾ ਹੀ ਆ, ਕੋਈ ਦੰਦਾ ਨਹੀਂ, ਨਾਲੇ ਤਾਂ ਕੰਮ ਕਰਾਉਂਦਾ ਬੰਦਾ ਆਪਾਂ ਤੋਂ ਹਨਾ, ਤੇ ਨਾਲੇ ਅਗਲਾ ਉਹ ਅਗਲਾ ਆਸਾਨ ਕਰਦਾ, ਨਾਲੇ ਮਜ਼ਾਕ ਕਰਦਾ ਫਿਰ।
ਹਾਂ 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 ਬਿਲਕੁਲ। ਹੂੰ ਹਾਂ ਹਾਂ ਬਿਲਕੁਲ। ਹਾਂ ਹਾਂ ਬਿਲਕੁਲ। ਅਗਲਾ ਹੁੰਦਾ ਇਹਨੂੰ ਆਏ ਹੋ ਜੀ, ਇਹਨੂੰ ਆਏ, ਕੁਛ ਨਹੀਂ ਹੁੰਦਾ।
ਹਾਂ ਹਾਂ, ਅਗਲਾ ਆਂਦਾ ਤੇਰਾ ਮਨ ਮਾਰੋ।
ਮਨ ਮਾਰਨਾ ਪੈਂਦਾ ਜਿਹੜੀ ਗੱਲ ਆ ਬਸ। ਹਾਂ ਬਸ ਕੋਲ ਵੱਢੋ।
ਵੈਸੇ ਨਾ ਨਸ਼ਿਆਂ 'ਚ ਕੁਛ ਨਹੀਂ, ਕਿਸੇ ਪਿੱਛੇ ਨਾ ਲੱਗੋ ਵੀ ਫੀਮ ਚੰਗੀ ਆ ਫਲਾਨਾ, ਛੱਡੋ ਹੈਂ।
ਹਾਂ ਜੀ, ਹਾਂ ਬਿਲਕੁਲ ਬਿਲਕੁਲ ਬਸ। ਹਾਂ ਜੀ, ਹਾਂ ਹਾਂ, ਮਨ ਮਾਰੋ ਕੋਲ ਵੱਢੋ ਬਸ।
ਤੇ ਇਹ ਨਸ਼ੇ ਸਾਡੇ ਸਰੀਰ ਨੂੰ ਬਹੁਤ ਘਾਤਕ ਹੈ।
ਹੂੰ ਹਾਂ ਹਾਂ ਜੀ, ਹਾਂ।
ਆ ਤੁਹਾਡੇ ਸਾਹਮਣੇ ਬੈਠਾ ਚਾਚਾ ਫੋੜ, ਮੰਨ ਲਾ ਵਿਚਾਰਾ ਗਰੀਬ ਬੰਦਾ ਸੀ ਤੇ ਸੱਤ ਗੁੱਡੀਆਂ ਨਾ ਆਪਣੇ ਹੈ, ਸੱਤ ਗੁੱਡੀਆਂ ਤੇ ਜੇ ਬਾਈ ਨਸ਼ਾ ਨਾ ਕਰਦਾ ਹੁੰਦਾ ਇੱਕ ਵੀ ਬੱਚੇ ਨੂੰ ਨਹੀਂ ਪੜ੍ਹਾ ਸਕਦਾ ਸੀ।
ਹੂੰ ਹਾਂ, ਸੱਤ ਹੈ ਜੀ। ਹੂੰ ਨਹੀਂ ਪੜ੍ਹਾਇਆ।
ਤੇ ਇਹਨੇ ਸਾਰੀਆਂ ਸੱਤੇ ਕੁੜੀਆਂ ਇਹਦੀਆਂ ਪੜ੍ਹੀਆਂ ਚਾਚੇ ਦੀਆਂ ਤੇ ਜੌਬ ਕਰਦੀਆਂ ਵਿਚਾਰੀਆਂ, ਹੈਂ।
ਹੂੰ ਬੀ ਏ ਕਰੀ ਜਾਂਦੀ ਹੈ।
ਤੇ ਛੋਟੀਆਂ ਪੜ੍ਹੀ ਜਾਂਦੀਆਂ ਤੇ ਵੱਡੀਆਂ ਦਾ ਦੋ ਜੌਬ ਕਰਦੀਆਂ ਕਿ ਤਿੰਨ।
ਹਾਂ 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 ਦੋ, ਹਾਂ ਇੱਕ ਬਾਹਰ ਵੀ।
ਇਹ ਗੁੱਡੀ ਆਪਣੀ ਬਾਹਰ ਵੀ ਹੈ ਨਾ, ਇੱਕ ਸਾਡੇ ਚਾਚੇ ਦੀ ਗੁੱਡੀ ਬਾਹਰ ਵੀ ਹੈ। ਮੰਨ ਲਾ ਵੀ ਇਹ ਨਸ਼ਾ ਛੱਡ ਕੇ ਹੀ ਸੁਭਾਅ ਹੋ ਸਕਿਆ ਨਹੀਂ ਵਿਚਾਰਾ। ਜੇ ਮੰਨ ਮੰਨ ਲਾ ਵੀ ਗਰੀਬ ਬੰਦਾ ਸੀ ਨਾ, ਜੇ ਪੋਸਤ ਹੀ ਨਾ ਛੱਡਦਾ ਤਾਂ ਕਿੱਥੋਂ ਬੱਚੇ ਪੜ੍ਹਾ ਲੈਂਦਾ ਆਪਦੇ।
ਹੂੰ।
ਤੇ ਕੋਈ ਹੁਣ ਕੋਈ ਤਕਲੀਫ ਵਗੈਰਾ ਕਦੇ ਨੀਂਦ 'ਚ?
ਨਾ ਨਾ, ਜਮਾ ਹੀ ਨਹੀਂ ਜੀ, ਭੋਰਾ ਵੀ ਨਹੀਂ।
ਸ਼ਰਾਬ ਵੀ ਪੀ ਲੈਂਦੇ ਕਿ ਪੀਂਦੇ ਨੇ?
ਨਹੀਂ ਨਹੀਂ, ਉਹ ਵੀ ਬੰਦ ਹੈ ਕੈ ਸਾਲਾਂ ਦੀ।
ਬੰਦ ਆ ਉਹ ਵੀ?
ਹਾਂ ਹਾਂ,
ਅੱਛਾ, ਉਹ ਵੀ ਨਾਲ ਹੀ ਬੰਦ ਆ। ਤੇ ਸਾਰੇ ਉਹ ਤਾਂ ਪੀਣੀ ਆ, ਉਹ ਤਾਂ ਪੀ ਲੈਂਦੇ ਅਗਲਾ ਬੰਦਾ।
ਕੋਈ ਵਿਆਹ ਸ਼ਾਦੀ ਹੋਵੇ ਉਹ ਤਾਂ ਮਾੜਾ ਮੋਟਾ ਵਿਆਹ, ਨਹੀਂ ਤਾਂ ਨਹੀਂ। ਹਾਂ ਹਾਂ ਜੀ, ਹਾਂ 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 ਜੀ ਹਾਂ।
ਹਾਂ, ਉਹ ਕੋਈ ਪੀਣ ਤੋਂ ਪੀਣ ਨਹੀਂ ਹੁੰਦੀ ਵਿਆਹ ਸ਼ਾਦੀ ਜੇ ਬੰਦੇ ਦੇ ਬੰਦੇ ਨੇ ਪੀ ਲਈ ਹੈ।
ਹੂੰ ਹੂੰ ਹੂੰ, ਆਹ ਠੀਕ ਹੈ, ਊਂ ਨਹੀਂ।
ਤੇ ਕੋਈ ਪ੍ਰੋਬਲਮ ਕਿਸੇ ਪ੍ਰਕਾਰ ਦੀ ਨਹੀਂ, ਕੋਈ ਬਿਮਾਰੀ ਖਾਣ ਵੇਲੇ ਤਾਂ ਪ੍ਰੋਬਲਮ ਰਹਿੰਦੀ ਹੋਵੇ ਤਾਂ ਕਿਵੇਂ ਆ?
ਨਾ ਨਾ, ਜਮਾ ਹੀ ਨਹੀਂ ਜੀ, ਭੋਰਾ ਵੀ।
ਜਦੋਂ ਨਹੀਂ ਨਹੀਂ ਜਦੋਂ ਆਪਾਂ ਪੋਸਤ ਖਾਂਦੇ ਸੀ ਉਹ ਤਾਂ ਮੰਨ ਲਾ ਬਹੁਤ ਪ੍ਰੋਬਲਮ ਆਉਂਦੀ ਆ ਬੰਦੇ ਨੂੰ।
ਨਾ, ਜਮਾ ਹੀ ਨਹੀਂ। ਉਹ ਹੁਣ ਆਉਂਦੀ ਤਾਂ ਹੈ ਕਿ ਮਾੜਾ ਜੀ।
ਨਹੀਂ ਨਹੀਂ ਉਦੋਂ ਨਹੀਂ, ਜਦੋਂ ਖਾਂਦੇ ਸੀ ਮੰਨ ਲਾ, ਉਦੋਂ ਤਾਂ ਪ੍ਰੋਬਲਮ, ਮੈਂ ਵੀ ਨਸ਼ਾ ਕਰਦਾ ਸੀ ਨਾ ਜਦੋਂ, ਬਾਹਲੀ ਪ੍ਰੋਬਲਮ ਰਹਿੰਦੀ ਆ ਨਸ਼ਾ ਕਰਕੇ ਤਾਂ।
ਹੂੰ। ਹਾਂ, ਉ- ਉਦੋਂ ਤਾਂ ਬਾਹਲੀ ਰਹਿੰਦੀ ਸੀ, ਹੁਣ ਤਾਂ ਨਹੀਂ ਰਹਿੰਦਾ, ਖਤਮ ਹੋ ਗਿਆ।
ਟੈਨਸ਼ਨ ਰਹਿਣੀ, ਕਬਜੀ ਹੋ ਜਾਣੀ ਹਨਾ ਮੰਨ ਲਾ, ਤੇ ਜੀ ਨਾ ਲੱਗਣਾ, ਆਮ ਸਾਰੀਆਂ ਭਾਵਨਾ ਮਰ ਜਾਂਦੀਆਂ ਬੰਦੇ ਦੀਆਂ ਅੰਦਰਲੀਆਂ, ਜਿਹੜੀਆਂ ਸਾਨੂੰ ਛੋਟੀਆਂ ਛੋਟੀਆਂ ਖੁਸ਼ੀਆਂ ਮਿਲਦੀਆਂ, ਉਹ ਨਸ਼ਾ ਕਰਨ ਨਾਲ ਸਾਡੀਆਂ ਮਰ ਜਾਂਦੀਆਂ ਹੈ, ਉਹ ਖੁਸ਼ੀਆਂ ਮਰ ਜਾਂਦੀਆਂ ਜਿਹੜੀਆਂ।
ਹਾਂ ਹਾਂ ਜੀ ਹਾਂ ਹਾਂ ਹਾਂ, ਉਦੋਂ ਤਾਂ ਭੈੜਾ ਕੰਮ। ਹਾਂ ਹਾਂ ਹਾਂ, ਮਰ ਜਾਂਦੀ ਹਾਂ। ਹਾਂ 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 ਜੀ। ਹਾਂ ਹਾਂ, ਮਰ ਜਾਂਦੀ ਬਿਲਕੁਲ। ਹਾਂ ਹਾਂ
ਮੰਨ ਲਾ ਵੀ ਜਿਵੇਂ ਆਹ ਕੁਦਰਤ ਦਾ ਵਿਊ ਆ, ਕਿੰਨਾ ਸੋਹਣਾ ਸੁਬਾਹ ਸੁਬਾਹ ਹਨਾ, ਇਹ ਨਸ਼ਾ ਕਰੇ ਤਾਂ ਕੁਝ ਵੀ ਸੋਹਣਾ ਨਹੀਂ ਲੱਗਦਾ।
ਹਾਂ ਹਾਂ ਹਾਂ, ਬਿਲਕੁਲ।
ਤੇ ਜਦੋਂ ਆਪਾਂ ਨਸ਼ਾ ਛੱਡ ਚੁੱਕੇ ਹੁੰਦੇ ਆ ਹਨਾ, ਤੇ ਉਦੋਂ ਇਹ ਜਿਹੜੇ ਬੰਦੇ ਨਸ਼ਾ ਨਹੀਂ ਕਰਦੇ, ਉਦੋਂ ਉਹਨਾਂ ਲੋਕਾਂ ਨੂੰ ਇਹੀ ਚੀਜ਼ ਬਹੁਤ ਵੱਡੀ ਖੁਸ਼ੀ ਦਿੰਦੀ ਆ, ਬਹੁਤ ਸੋਹਣਾ ਲੱਗਦਾ ਇਹ ਮਾਹੌਲ ਹਨਾ।
ਹਾਂ ਹਾਂ, ਨਹੀਂ ਲੱਗਦਾ ਜੀ। ਹਾਂ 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 ਜੀ ਹਾਂ, ਬਿਲਕੁਲ। ਹੂੰ।
ਜਿਵੇਂ ਐਂ ਬਾਂਹ ਮੰਨ ਲਾ ਵੀ ਬਿਲਡਿੰਗ ਦੇਖ ਲਈ ਕੋਈ ਸੋਹਣੀ, ਐਂ ਦੇਖ ਲਈ।
ਹਾਂ ਹਾਂ ਜੀ ਹਾਂ।
ਤੇ ਨਸ਼ਾ ਤਾਂ ਸਾਰੇ ਬੰਦੇ ਦੇ ਜਜ਼ਬਾਤ ਮਾਰ ਦਿੰਦਾ।
ਹਾਂ, ਮਾਰਦੀ ਹੈ ਜੀ, ਦੀਂਦੇ ਨਹੀਂ ਤੜਕੇ ਅੱਖੋਂ ਦਿਖਦੀ ਹੈ।
ਹਾਂ ਹਾਂ, ਉੱਠੀਦਾ ਨਹੀਂ।
ਹਾਂ, ਤੂੰ ਆਖੇਂਗਾ ਆਹ ਕਰ ਲਓ, ਉਹ ਕੋਈ ਸੋਝ ਹੀ ਨਹੀਂ ਆਉਂਦੀ, ਹੋਰ ਪਾਸੇ ਸੋਝ ਆਉਂਦੀ ਹੈ।
ਮੈਂ ਆ ਖੁਦ ਨਸ਼ਾ ਕਰਦਾ ਰਿਹਾ ਐਵੇਂ। ਹਾਂ, ਤੁਹਾਨੂੰ ਤਾਂ ਪਤਾ ਮੈਂ ਤਾਂ ਖੁਦ ਨਸ਼ਾ ਕਰਦਾ ਰਿਹਾ, ਬਹੁਤ ਜ਼ਿਆਦਾ ਨਸ਼ਾ ਕਰਿਆ, ਮੰਨ ਲਾ ਡਿਪਰੈਸ਼ਨ ਵਗੈਰਾ ਹੋਰ, ਤੇ ਬੰਦੇ ਨੂੰ ਇਹ ਵਿੱਚੋਂ ਵਿੱਚੋਂ ਕਮਜ਼ੋਰ ਕਰਦਾ ਬਹੁਤ ਜ਼ਿਆਦਾ ਹੈ, ਬੰਦਾ ਬੋਦਾ ਹੋ ਜਾਂਦਾ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ, ਠੀਕ ਹੈ। ਹਾਂ ਹਾਂ, ਕਰਦਾ ਜੀ ਹਾਂ, ਬੋਦਾ ਹੋ ਜਾਂਦਾ। ਹਾਂ ਹਾਂ ਜੀ ਹਾਂ ਹਾਂ।
ਹੂੰ ਤੇ ਸਾਰੇ ਭਰਾ ਮੈਨੂੰ ਕਹਿਣੇ ਆ, ਤੁਸੀਂ ਵੀ ਨਸ਼ਾ ਜ਼ਰੂਰ ਛੱਡੋ।
ਹਾਂ, ਬਿਲਕੁਲ।
ਐਵੇਂ ਭਾਈ ਕਿਸੇ ਦੀਆਂ ਗੱਲਾਂ ਪਿੱਛੇ ਨਾ ਲੱਗੋ ਵੀ ਫਲਾਨਾ ਨਸ਼ਾ ਵਧੀਆ, ਫਲਾਨਾ ਵਧੀਆ।
ਹੂੰ ਹੂੰ।
ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਨਸ਼ਾ ਛੱਡੋ, ਕੋਹੜ ਵੱਢੋ।
ਹੁਣ ਜਵਾਕ ਇਹਨਾਂ ਦੇ ਜਵਾਕ ਬਦਾਮ ਖੁਰਾਕ ਇਹੀ ਦਿੰਦੇ ਆ ਮੈਨੂੰ, ਕੁੜੀਆਂ ਕੱਟੀਆਂ।
ਹੂੰ ਚੰਗੀ ਗੱਲ, ਗੁੱਡੀਆਂ ਦਾ ਇਹੀ ਹੈ ਨਾ, ਚਾਚੇ ਦੇ ਸਾਡੇ ਗੁੱਡੀਆਂ ਬਹੁਤ ਸੇਵਾ ਕਰਦੀਆਂ।
ਹੂੰ ਹੂੰ, ਸੇ ਵਿਚਾਰੀਆਂ।
ਤੇ ਇਹੀ ਗੱਲ ਨਾ ਵੀ ਆਪਦਾ ਚੰਗੀ ਖੁਰਾਕ ਖਾਓ ਤੇ ਆਪਣੇ ਆਪਣਾ ਫਰਜ਼ ਕੀ ਹੈ, ਮਾਤਾ ਪਿਤਾ ਨੂੰ ਸਾਂਭਣਾ, ਫਿਰ ਆਪਾਂ ਵੱਡੇ ਹੋ ਜਾਂਦੇ ਹਾਂ, ਆਪਾਂ ਆਪਦੇ ਬੱਚਿਆਂ ਨੂੰ ਸਾਂਭਣਾ।
ਹਾਂ ਜੀ, ਬਿਲਕੁਲ।
ਉਹੀ ਆਪਣਾ ਫਰਜ਼ ਪੂਰਾ ਕਰ ਲਈਏ ਤਾਂ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ। ਨਸ਼ਾ ਕਰਨ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ।
ਹੁਣ ਕੁੜੀਆਂ ਮੈਨੂੰ ਰੋਕਦੀਆਂ, ਮੈਂ ਕਿਹਾ ਪੁੱਤ ਮੈਂ ਗੱਡੀ ਖੜ੍ਹ ਜੂ ਮੇਰੀ, ਜਮਾ ਵੀ ਨਾ ਮੈਨੂੰ ਰੋਕੋ, ਮੈਨੂੰ ਜਾਣ ਦੇ ਕੰਮ।
ਹਾਂ ਹਾਂ, ਕੰਮ ਤੇ ਹਾਂ ਬਾਬਾ, ਜਿੱਦੇ ਚਾਚਾ ਬਹਿ ਗਿਆ ਬਸ ਬਸ ਉਹ।
ਹਾਂ ਹਾਂ, ਉਹ ਆਂਹਦੀ ਨਹੀਂ ਪਾਪਾ ਤੂੰ ਆਰਾਮ ਕਰ ਸਾਡਾ ਘਰ।
ਹਾਂ ਹਾਂ
ਮੈਂ ਕਿਹਾ ਆਰਾਮ ਨਹੀਂ ਪੁੱਤ, ਹੁਣ ਗੱਡੀ ਚੱਲਦੀ ਹੈ ਮੇਰੀ ਵਧੀਆ, ਆਰਾਮ ਨਾਲ ਸੌਣਾ ਹੈ, ਆਰਾਮ ਨਾਲ ਕੰਮ ਕਰਕੇ ਆਉਣਾ ਹੈ।
ਹਾਂ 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 ਤੇ ਹਾਂ ਹਾਂ ਗੱਲ ਗੱਲ ਆ ਨਾ, ਫਿਰ ਉਹ ਬੰਦਾ ਬਹਿ ਜਾਂਦਾ ਜਮਾਂ।
ਹੂੰ। ਹਾਂ ਹਾਂ, ਬਹਿ ਜਾਂਦਾ ਫਿਰ, ਉਹ ਆਂਹਦੀ ਤੇਰੀ ਮਰਜ਼ੀ ਹੈ।
ਹੂੰ ਤੇ ਹੋਰ ਚਾਚਾ ਸਾਡਾ ਅੱਜ ਵੀ ਕੰਮ ਕਰਦਾ, ਦੇਖ ਲਓ ਗੁੱਡੀਆਂ ਰੋਕਦੀਆਂ ਕੰਮ ਤੋਂ ਵੀ ਵੀ ਅਸੀਂ ਬਈ ਡੈਡੀ ਹੁਣ ਤੂੰ ਕੋਈ ਆਰਾਮ ਕਰ।
ਹਾਂ ਜੀ
ਤੇ ਆਰਾਮ ਵੀ ਨਹੀਂ ਬੰਦੇ ਨੂੰ ਕਰਨਾ ਚਾਹੀਦਾ ਨਾ।
ਹਾਂ, ਕਰਨਾ ਚਾਹੀਦਾ।
ਮੇਰੀ ਮਾਂ ਜਦੋਂ ਪਹਿਲਾਂ ਮੈਂ ਕੀ ਸੋਚ ਮੇਰਾ ਸੋਚਦਾ ਸੀ ਨਾ, ਦਸ ਪੰਦਰਾਂ ਸਾਲ ਪਹਿਲਾਂ ਮੈਂ ਜਦੋਂ ਮੈਂ ਸੋਚਦਾ, ਮੇਰੀ ਮਾਂ ਸਾਰਾ ਕੰਮ ਕਰਦੀ, ਮੈਂ ਕਿਹਾ ਬੀਬੀ ਹੁਣ ਤਾਂ ਇੱਥੇ ਬੈਠੀ ਤਾਂ ਨਹੀਂ।
ਹੂੰ ਹੂੰ। ਹਾਂ, ਠੀਕ ਹੈ।
ਉਹ ਕਹਿੰਦੀ ਪੁੱਤ ਜਿੱਦੇ ਮੈਂ ਬਹਿ ਗਈ ਉਦੋਂ ਮੈਂ ਬੁੜੀ ਹੋ ਜਾਊਂਗੀ, ਕੰਮ ਛੱਡ ਗਈ।
ਹਾਂ, ਉਹੀ ਗੱਲ ਆ ਗਈ ਫਿਰ। ਹਾਂ ਹਾਂ ਜੀ ਹਾਂ।
ਤੇ ਮੈਨੂੰ ਫਿਰ ਹੌਲੀ ਹੌਲੀ ਸਮਝ ਆਈ।
ਹੂੰ।
ਵੀ ਜ਼ਿੰਮੇਵਾਰੀ ਸਭ ਤੋਂ ਵੱਡੀ ਹੈ, ਚੱਕੋ ਜ਼ਿੰਮੇਵਾਰੀ ਹੈ ਨਾ।
ਹਾਂ ਹਾਂ ਜੀ, ਹਾਂ ਹਾਂ ਬਿਲਕੁਲ।
ਤੇ ਹੋਰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ?
ਹਾਂ, ਹੋਰ ਕੋਈ ਨਹੀਂ ਜੀ, ਬਸ ਇਹ ਰੋਕਦੇ, ਮੈਂ ਰੁਕਦਾ ਨਹੀਂ। ਮੈਂ ਕਿਹਾ ਕੋਈ ਨਹੀਂ ਪੁੱਤ, ਮੈਂ ਇੰਨਾ ਨਹੀਂ, ਮੈਂ ਦੋ ਦਿਨ ਘਰੇ ਆ, ਦੋ ਦਿਨ ਕੰਮ ਤੇ, ਦੋ ਦਿਨ ਘਰੇ, ਐਂ ਕਰ ਦਿੰਦਾ।
ਹਾਂ ਬਸ, ਹਾਂ ਕਰੀ ਜਾਓ ਕੰਮ, ਕੰਮ ਤਾਂ ਜ਼ਰੂਰੀ ਆ। ਹਾਂ, ਕੰਮ ਤਾਂ ਬਹੁਤ ਜ਼ਰੂਰੀ ਆ।
ਹਾਂ
ਠੀਕ ਆ, ਚੰਗਾ ਚਾਚਾ ਜੀ, ਫਿਰ ਧੰਨਵਾਦ।
ਆ ਠੀਕ, ਹਾਂ ਠੀਕ ਹੈ, ਹਾਂ
ਸਾਰੇ ਭਰਾਵਾਂ ਨੂੰ ਕਹਿੰਦੇ ਸਾਡੇ ਚਾਚੇ ਵਾਂਗੂ ਨਸ਼ਾ ਛੱਡੋ, ਆਪਾਂ ਵੀ ਛੱਡਿਆ ਸੈਂਟਰ ਚੋਂ, ਤੇ ਆ ਮੈਂ ਤਾਂ ਸੈਂਟਰ ਚੋਂ ਛੱਡਿਆ, ਬਹੁਤ ਜ਼ਿਆਦਾ ਕਰਦਾ ਸੀ, ਧੱਕੇ ਨਾਲ ਛਡਾਇਆ ਘਰਦਿਆਂ ਨੇ, ਹੋ ਗਏ ਛੇ ਸੱਤ ਸਾਲ।
ਹਾਂ ਬਿਲਕੁਲ ਜੀ, ਚਾਹੀਦਾ ਮਨ ਮਾਰੋ ਬਸ। ਹਾਂ ਹਾਂ ਠੀਕ ਹੈ ਜੀ। ਹੂੰ ਹਾਂ ਠੀਕ ਹੈ।
ਤੇ ਚਾਚੇ ਨੇ ਸਾਡੇ ਨੇ ਘਰੇ ਛੱਡਿਆ, ਘਰੇ ਹੀ ਛੱਡਿਆ ਜਾਂਦਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਬਾਹਲੀ ਦਵਾਈ ਦੀ ਲੋੜ ਨਹੀਂ ਹੁੰਦੀ, ਬੰਦਾ ਪੋਜ਼ੀਟਿਵ ਹੋਣਾ ਚਾਹੀਦਾ ਵੀ ਇੱਕ ਐਵੇਂ ਵੀ ਛੱਡਣਾ ਯਾਰ, ਮੈਂ ਇਹ ਸੋਚ ਲਈ ਬਸ।
ਹਾਂ ਘਰੇ ਹੀ ਜਾਂਦਾ। ਹਾਂ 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 ਬਿਲਕੁਲ। ਹੂੰ ਹਾਂ ਜੀ। ਹੂੰ ਹੂੰ ਹਾਂ ਠੀਕ ਹੈ।
ਤੇ ਬਸ ਨਸ਼ਾ ਕਰਨ ਵਾਲੇ ਬੰਦਿਆਂ ਤੋਂ ਥੋੜ੍ਹਾ ਜਿਹਾ ਦੂਰ ਰਵੇ ਦੋ ਚਾਰ ਸਾਲ, ਕਿਉਂਕਿ ਦੋ ਚਾਰ ਸਾਲ ਤਾਂ ਜ਼ਰੂਰੀ ਹੈ ਜਿਨ੍ਹਾਂ ਨਾਲ ਆਪਣੀ ਮੰਨ ਲਾ ਵੀ ਕੰਪਨੀ ਹੁੰਦੀ ਹੈ ਨਾ।
ਹਾਂ ਹਾਂ ਬਿਲਕੁਲ। ਹਾਂ ਹਾਂ ਹੱਥ ਬਾਅਦ। ਹੂੰ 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 ਹਾਂ ਠੀਕ ਹੈ ਜੀ।
ਠੀਕ ਹੈ ਚਾਚਾ, ਫਿਰ ਓਕੇ।
ਹੁਣ ਮੈਂ ਤੁਹਾਡੇ ਵਰਗਾ ਕੋਲੇ ਖੜਦਾ, ਮੈਂ ਖੜਦਾ ਨਹੀਂ, ਮੁੰਡਾ ਮਾਨਾ ਕੋਈ ਕਿਸੇ ਕੋਲੇ ਨਹੀਂ ਖੜਦਾ, ਬਸ ਕੰਮ ਵਾਲੇ ਆ ਕੇ ਘਰੇ ਖੜਦੇ ਆ ਬਸ।
ਹਾਂ ਵਧੀਆ ਚਾਚੀ, ਹਾਂ ਵਧੀਆ, ਚੰਗੀ ਗੱਲ ਹੈ ਚਾਚਾ। ਹਾਂ ਠੀਕ ਆ ਬਾਈ ਪ੍ਰਦੀਪ, ਹਾਂ ਠੀਕ ਹੈ ਚਾਚਾ, Okay bye.
ਬਸ ਠੀਕ ਹੈ।